ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਅਰੋੜਾ। ਅਸੀਂ ਤਰਨਜੀਤ ਸਿੰਘ ਨਿਮਾਣਾ, ਜੋ ਕਿ ਬਲੱਡ ਕੈਂਪ ਲਾ ਕੇ ਜਿਹੜੇ ਲੋਕਾਂ ਦਾ ਖੂਨ ਲੈ ਕੇ ਸ਼ਾਮ ਨੂੰ ਪ੍ਰਾਈਵੇਟ ਹਸਪਤਾਲਾਂ ਨੂੰ ਵੇਚਦਾ ਹੈ, ਉਹਦਾ ਨਾਮ ਰੱਖਿਆ ਰਿਫਰੈਸ਼ਮੈਂਟ ਫੰਡ, ਉਸ ਦੇ ਰੂਪ 'ਚ ਪੈਸੇ ਲੈਂਦਾ ਹੈ। ਉਹਦੇ ਖਿਲਾਫ ਅਸੀਂ ਇੱਕ ਕੰਪਲੇਂਟ ਡੀਸੀ ਸਾਹਿਬ ਨੂੰ ਅਪ੍ਰੈਲ ਦੇ ਮਹੀਨੇ ਦਿੱਤੀ ਸੀ, ਜਿਹਦੀ ਕਿ ਜਾਂਚ ਤਕਰੀਬਨ ਛੇ ਮਹੀਨੇ ਸਿਵਲ ਸਰਜਨ ਲੁਧਿਆਣਾ ਨੂੰ ਸੌਂਪੀ ਗਈ ਸੀ। ਸਿਵਲ ਸਰਜਨ ਦੀ ਇਨ ਬਿਟਵੀਨ ਟ੍ਰਾਂਸਫਰ ਹੋ ਗਈ। ਜਿਹੜੇ ਪਹਿਲੇ ਸਿਵਲ ਸਰਜਨ ਸੀ ਡਾਕਟਰ ਜਸਵੀਰ ਸਿੰਘ ਔਲਖ, ਉਹਨਾਂ ਨੇ ਰਿਪੋਰਟ ਦੇ ਤਿਆਰ ਕਰ ਰਹੇ ਸੀ ਔਰ ਉਹ ਡਾਕਟਰਾਂ ਦੇ ਬਿਆਨ ਲਏ ਸੀ ਔਰ ਉਸ ਤੋਂ ਬਾਅਦ ਉਹਨਾਂ ਦੀ ਟ੍ਰਾਂਸਫਰ ਹੋ ਗਈ ਤੇ ਨਵੇਂ ਜਿਹੜੇ ਸਿਵਲ ਸਰਜਨ ਆ ਗਏ ਡਾਕਟਰ ਪ੍ਰਦੀਪ ਕੁਮਾਰ, ਉਹਨਾਂ ਨੇ ਅ, ਜਿਹੜੀ ਜਾਂਚ ਹੈ ਉਹਨੂੰ ਪਹਿਲਾਂ ਅਧੂਰੀ ਛੱਡਤਾ ਤੇ ਹੁਣ ਉਹਨਾਂ ਨੇ ਅ, ਪਿਛਲੇ ਦਿਨੀ ਇੱਕ ਰਿਪੋਰਟ ਦਿੱਤੀ ਹੈ, ਜਿਹਨੂੰ ਤਰਨਜੀਤ ਸਿੰਘ ਨਿਮਾਣਾ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਸਾਰਿਆਂ ਨੂੰ ਦੱਸਿਆ ਕਿ ਸਿੱਟਾ ਰਿਪੋਰਟ ਮੇਰੇ ਹੱਕ 'ਚ ਆ ਗਈ ਹੈ, ਸਿੱਟਾ ਰਿਪੋਰਟ। ਪਰ ਆਹ ਮੇਰੇ ਹੱਥ 'ਚ ਫੜੀ ਹੈ ਰਿਪੋਰਟ, ਇਹ ਸਿੱਟਾ ਰਿਪੋਰਟ 'ਚ ਲਿਖਿਆ ਕੀ ਹੈ, ਅਸੀਂ ਉਹ ਕਿਸੇ ਪੱਤਰਕਾਰ ਨੇ ਜਾਂ ਲੋਕਾਂ ਨੇ ਪੜ੍ਹੀ ਨਹੀਂ ਹੋਣੀ। ਉਹਦੇ ਵਿੱਚ ਬਕਾਇਦਾ ਥੱਲੇ ਆ ਕੇ ਜਿਹੜੀ ਸਿੱਟਾ ਰਿਪੋਰਟ ਦੇ ਐਂਡ ਵਾਲਾ ਪੈਰਾ ਹੈ, ਉਹ 'ਤੇ ਲਿਖਿਆ ਕਿ ਇਹ ਰਿਪੋਰਟ ਜਿਹੜੀ ਹੈ ਅਸੀਂ ਕੰਪਲੀਟ ਨਹੀਂ ਕੀਤੀ ਕਿਉਂਕਿ ਇਹ ਅਧੂਰੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਪੈਨ ਡਰਾਈਵ ਲਾਈ ਗਈ ਸੀ ਉਹ ਪੈਨ ਡਰਾਈਵ ਦੇ ਵਿੱਚ ਸਬੂਤ ਨੇ, ਪਰ ਅਸੀਂ ਪੈਨ ਡਰਾਈਵ ਦੀ ਜਾਂਚ ਹੀ ਨਹੀਂ ਕਰ ਸਕੇ ਕਿਉਂਕਿ ਪੈਨ ਡਰਾਈਵ ਦੇ ਵਿੱਚ ਤਾਂ ਹਰ ਸਾਰੀ ਹਰ ਡਾਕਟਰਾਂ ਦੇ ਬਿਆਨ, ਡਾਕਟਰਾਂ ਦੇ ਸਬੂਤ ਨੇ, ਰਿਕਾਰਡਿੰਗ ਹੈ ਕਿ ਅਸੀਂ ਨਿਮਾਣੇ ਨੂੰ ਪੈਸੇ ਦਿੰਦੇ ਹਾਂ, ਪਰ ਉਹ ਪੈਨ ਡਰਾਈਵ ਦੇ ਵਿੱਚ ਉਹਨਾਂ ਨੇ ਲਿਖਤਾ ਕਿ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ ਤੇ ਉਹਨਾਂ ਦੇ ਮੁਤਾਬਕ, ਡਾਕਟਰਾਂ ਦੇ ਕਹਿਣ ਮੁਤਾਬਕ ਅਸੀਂ ਨਿਮਾਣੇ ਨੂੰ ਪੈਸੇ ਨਹੀਂ ਦਿੰਦੇ, ਜਿਹਨੂੰ ਇਹਨੇ ਬੇਸ ਬਣਾ ਕੇ ਸਿੱਟਾ ਰਿਪੋਰਟ ਸਿੱਟਾ ਰਿਪੋਰਟ ਦਾ ਇਹਦੇ ਦੇ ਦੇ ਨਾਲ ਇੱਕ ਪੱਤਰਕਾਰ ਜਿਹੜਾ ਕਤਲ ਕੇਸਾਂ 'ਚ ਫਸਿਆ, ਇਹਨਾਂ ਨੇ ਰੋਲਾ ਪਾਇਆ ਕਿ ਅਸੀਂ ਜੀ ਸਿੱਟਾ ਰਿਪੋਰਟ ਸਾਡੇ ਹੱਕ 'ਚ ਆ ਗਈ ਹੈ, ਅਸੀਂ ਸਿੱਟਾ ਸਿੱਟਾ ਰਿਪੋਰਟ ਦੇ ਬੇਸ ਤੇ ਕਹਿੰਦੇ ਅਸੀਂ ਨਿਰਦੋਸ਼ ਹਾਂ, ਸਾਨੂੰ ਕਲੀਨ ਚਿੱਟ ਮਿਲ ਗਈ ਹੈ। ਪਰ ਕਲੀਨ ਚਿੱਟ ਨਹੀਂ ਸੀ। ਆ ਡਾਕਟਰਾਂ ਕੋਲ ਆਰਟੀਆਈ ਦੇ ਬਿਆਨ ਕਢਾਏ, ਜਿਹਦੇ ਵਿੱਚ ਉਹੀ ਹਸਪਤਾਲਾਂ ਨੇ ਲਿਖਿਆ ਕਿ ਅਸੀਂ ਨਿਮਾਣੇ ਨੂੰ ਢਾਈ ਸੌ ਰੁਪਏ, ਆਹ ਪ੍ਰੀਤ ਹਸਪਤਾਲ ਦਾ ਬਿਆਨ ਹੈ, ਇਹ ਸਤਿਅਮ ਹਸਪਤਾਲ ਦਾ ਬਿਆਨ ਹੈ, ਜਿਸ 'ਚ ਕਹਿ ਰਹੇ ਅਸੀਂ ਨਿਮਾਣੇ ਨੂੰ ਪਰ ਯੂਨਿਟ ਢਾਈ ਸੌ ਰੁਪਏ ਦਿੰਦੇ ਹਾਂ। ਆਹ ਸਾਈਨ ਹੋਏ ਨੇ ਅਫਸਰਾਂ ਦੇ, ਇਹ ਰਿਪੋਰਟ ਮੇਰੀ ਨਹੀਂ ਹੈ, ਇਹ ਆਰਟੀਆਈ ਦੇ ਰਾਹੀਂ ਨਿਕਲੀ ਹੈ। ਇਹਦੇ ਵਿੱਚ ਡਾਕਟਰਾਂ ਦੇ ਵੀ ਸਾਈਨ ਨੇ ਤੇ ਇਹਦੇ ਵਿੱਚ ਅਫਸਰਾਂ ਦੇ ਵੀ ਸਾਈਨ ਨੇ। ਇਸ ਰਿਪੋਰਟ ਅਨੁਸਾਰ ਅਸੀਂ ਨਿਮਾਣੇ ਨੂੰ ਪੈਸੇ ਦਿੰਦੇ ਹਾਂ। ਦੱਸੋ ਫਿਰ ਇਹ ਕਲੀਨ ਚਿੱਟ ਕਿੱਦਾਂ ਹੋਈ?
ਕੀ ਚਾਹੁੰਦੇ ਕੀ ਹੈ ਜੀ?
ਅਸੀਂ ਇਹ ਚਾਹੁੰਦੇ ਹਾਂ ਕਿ ਇਸ ਸਮਾਜ ਦੇ ਕੋਹੜ ਨੂੰ ਕੱਢਿਆ ਜਾਵੇ। ਇਸ ਸਮਾਜ ਦੇ ਵਿੱਚ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਹੜੇ ਲੋਕ ਸਮਝਦੇ ਨੇ ਵੀ ਸ਼ਾਇਦ ਅਸੀਂ ਖੂਨਦਾਨ ਦਿੰਦੇ ਹਾਂ ਕਿਸੇ ਦੀ ਜਾਨ ਬਚਦੀ ਹੈ, ਪਰ ਉਹ ਖੂਨ ਉਹਨਾਂ ਨੂੰ ਪਤਾ ਨਹੀਂ, ਭੋਲੇ ਵਾਲੇ ਲੋਕਾਂ ਨੂੰ, ਕਿ ਉਹਨਾਂ ਦਾ ਖੂਨ ਸ਼ਾਮ ਨੂੰ ਵੇਚਿਆ ਜਾਂਦਾ ਹੈ। ਜਿੰਨੇ ਵੀ ਇਹਨੇ ਕੈਂਪ ਲਾਏ ਨੇ, ਜੇ ਦੋ ਸੌ ਯੂਨਿਟ ਇਕੱਠੇ ਕਰਦਾ ਤੇ ਸੱਤਰ ਹਜ਼ਾਰ ਰੁਪਏ ਸ਼ਾਮ ਨੂੰ ਉਹਦੀ ਜੇਬ 'ਚ ਆ ਜਾਂਦਾ ਹੈ। ਲੋਕੀ ਕਿਡਨੀਆਂ ਵੇਚਦੇ ਸੁਣੇ ਸੀ, ਪਰ ਲੋਕ ਖੂਨ ਵੇਚਦਿਆਂ ਦਾ ਨਵਾਂ ਸਕੈਂਡਲ ਸਾਹਮਣੇ ਆਇਆ, ਜਿਹੜਾ ਸਾਡੇ ਕੋਲ ਪ੍ਰੂਫ ਨੇ।
ਅੱਛਾ, ਤੁਸੀਂ ਵੀ ਨਾਲ ਪਹਿਲੇ ਜੁੜੇ ਸੀ, ਫਿਰ ਤੁਸੀਂ ਵੀ ਵਿੱਚ ਰੋਲ ਵਿੱਚ ਹੈਗੇ?
ਅਸੀਂ ਜ਼ਿੰਦਗੀ 'ਚ ਮੈਂ ਕਦੀ ਨਿਮਾਣੇ ਦੇ ਨਾਲ ਕਿਸੇ ਖੂਨ ਕੈਂਪ 'ਚ ਵੀ ਨਹੀਂ ਗਿਆ, ਨਾ ਮੇਰਾ ਕੋਈ ਮਤਲਬ ਸੀ। ਮੈਂ ਕੇਵਲ ਉਹਦੀ ਇੱਕ ਕਿਸਾਨ ਯੂਨੀਅਨ ਸੀ, ਅੰਨਦਾਤਾ ਕਿਸਾਨ ਯੂਨੀਅਨ, ਜਿਹਦੇ ਅਸੀਂ ਧਰਨਾ ਲਾਇਆ ਸੀ ਭਾਰਤ ਨਗਰ ਚੌਂਕ ਗੁਲਮੋਹਰ ਰੋਡ ਦੇ ਬਾਹਰ, ਕੇਵਲ ਉਹਦੇ ਵਿੱਚ ਮੇਰਾ ਰੋਲ ਸੀ। ਮੈਂ ਕਦੇ ਵੀ ਅੱਜ ਤੱਕ ਜ਼ਿੰਦਗੀ 'ਚ ਇੱਕ ਵੀ ਕਿਸੇ ਮੈਡੀਕਲ ਦੇ ਕੈਂਪ 'ਚ ਨਹੀਂ ਗਿਆ।
ਅਸੀਂ ਇਹਨੂੰ ਕਹਿੰਦੇ ਆ ਵੀ ਜੇ ਤੈਨੂੰ ਇੰਨਾ ਸ਼ੌਂਕ ਹੈ ਸੇਵਾ ਕਰਨ ਦਾ, ਤੂੰ ਮੈਡੀਕਲ ਕੈਂਪ ਦੂਸਰੇ ਲਾ ਲੈ, ਜਿਹਦੇ ਵਿੱਚ ਦਵਾਈਆਂ, ਅੱਖਾਂ ਦਾ ਕੈਂਪ, ਸ਼ੂਗਰ ਬੀਪੀ ਦਾ ਕੈਂਪ, ਉਹਦੇ ਪੈਸੇ ਨਹੀਂ ਬਚਦੇ, ਕਿਉਂਕਿ ਇੱਧਰ ਪੈਸੇ ਬਚਦੇ, ਇਸ ਕਰਕੇ ਉਹ ਇਹ ਕੈਂਪ ਲਾਉਂਦਾ।
ਇਹ ਜਿਹੜੀ ਰਿਕਾਰਡਿੰਗ ਵਗੈਰਾ ਕੋਈ ਹੈ ਜਿਹੜੀ ਕਹਿੰਦੇ?
ਬਿਲਕੁਲ, ਮੇਰੇ ਕੋਲ ਪੈਨ ਡਰਾਈਵ ਹੈ। ਹੁਣੇ ਤੁਹਾਨੂੰ ਇਹ ਚੱਲ ਰਹੀ ਸੀ, ਲਾਈਵ ਚੱਲ ਰਹੀ ਸੀ, ਹੁਣੇ ਲਾਈਟ ਗਈ, ਤੁਹਾਨੂੰ ਇੱਕ ਮਿੰਟ 'ਚ ਦਿੰਦੇ ਆ ਪੈਨ ਡਰਾਈਵ ਦੀ ਕਾਪੀ ਵੀ। ਉਹਦੇ 'ਚ ਬਕਾਇਦਾ ਡਾਕਟਰ ਕਹਿ ਰਹੇ ਨੇ ਕਿ ਅਸੀਂ ਨਿਮਾਣੇ ਤਰਨਜੀਤ ਨਿਮਾਣੇ ਨੂੰ ਖੂਨਦਾਨ ਦੇ ਕੈਂਪਾਂ ਦੇ ਵਿੱਚ ਜਾ ਕੇ ਖੂਨ ਲੈ ਕੇ ਸਾਢੇ ਤਿੰਨ ਸੌ ਰੁਪਈਆ ਬਾਂਸਲ ਕਹਿ ਰਿਹਾ, ਤਿੰਨ ਸੌ ਰੁਪਇਆ ਬੱਸੀ ਹਸਪਤਾਲ ਕਹਿ ਰਿਹਾ, ਢਾਈ ਸੌ ਰੁਪਇਆ ਪ੍ਰੀਤ ਹਸਪਤਾਲ ਕਹਿ ਰਿਹਾ। ਇਹ ਬਕਾਇਦਾ ਰਿਕਾਰਡਿੰਗ ਹੈ। ਇਸ ਤੋਂ ਵੱਡਾ ਕੀ ਸਬੂਤ ਹੋਏਗਾ? ਇਸ ਤੋਂ ਵੱਡਾ ਕੀ ਸਬੂਤ ਹੋਏਗਾ ਜਿਹੜਾ ਮੇਰੇ ਹੱਥ 'ਚ ਫੜਿਆ ਕਿ ਡਾਕਟਰ ਦੇ ਬਿਆਨ ਨੇ ਆਟੇ, ਉਹ ਕਹਿੰਦੇ ਅਸੀਂ ਪੈਸੇ ਦਿੰਦੇ ਆ।
ਨਿਮਾਣਾ ਕਹਿੰਦਾ ਕਿ ਮੇਰਾ ਰਿਫਰੈਸ਼ਮੈਂਟ ਦੇ ਪੈਸੇ ਮਿਲਦੇ ਮੈਨੂੰ।
ਹਾਂ, ਇਹ ਰਿਫਰੈਸ਼ਮੈਂਟ ਦਾ ਇੱਕ ਸਕੈਂਡਲ ਦਾ ਨਾਮ ਰੱਖਿਆ ਗਿਆ। ਰਿਫਰੈਸ਼ਮੈਂਟ ਦਾ ਕੀ ਮਤਲਬ ਹੈ? ਇੱਕ ਮਰੀਜ਼ ਜਿਹੜਾ ਖੂਨਦਾਨ ਦਿੰਦਾ, ਉਹਨੂੰ ਕੋਈ ਰਿਫਰੈਸ਼ਮੈਂਟ ਦੇਣਾ, ਉਹ ਇੱਕ ਕੇਲਾ ਤੇ ਇੱਕ ਫਰੂਟੀ ਦਿੰਦੇ ਆ, ਜਿਹੜੀ ਕਿ ਦਸ ਰੁਪਏ ਦਾ, ਪੰਦਰਾਂ ਰੁਪਏ ਦਾ ਸਮਾਨ ਹੈ, ਪਰ ਉਹ ਆਪਣੇ ਕੋਲੋਂ ਨਹੀਂ ਦਿੰਦੇ, ਉਹ ਗੁਰਦੁਆਰੇ ਤੋਂ ਤੇ ਦਾਨੀ ਸੱਜਣਾ ਤੋਂ ਲੈਂਦੇ ਆ। ਉਹਦੇ ਵੀ ਸਬੂਤ ਸਾਡੇ ਕੋਲ ਨੇ। ਆ ਹੁਣ ਇਹਨੇ ਕੈਂਪ ਲਾਇਆ ਦਸ ਸਤੰਬਰ ਨੂੰ ਮੈਂ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰੇ ਨਾਲ ਹੀ ਪਿੱਛੇ ਸਰੀ ਇਮੀਗ੍ਰੇਸ਼ਨ ਹੈ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਕੁਇੰਟਲ ਦੁੱਧ ਅਸੀਂ ਦਿੱਤਾ। ਸਾਨੂੰ ਉਹਨੇ ਕਿਹਾ ਕਿਸੇ ਕੋਲੋਂ ਇਹਨਾਂ ਨੇ ਸੌ ਦਰਜਨ ਕੇਲੇ ਲਏ। ਇਹ ਬਾਹਰੋਂ ਦਾਨ 'ਚ ਲੈ ਕੇ ਉਹਨਾਂ ਨੂੰ ਦੇ ਦਿੰਦਾ ਤੇ ਸਰਕਾਰ ਪ੍ਰਾਈਵੇਟ ਹਸਪਤਾਲ ਦੇ ਪੈਸੇ ਆਪਣੀ ਜੇਬ 'ਚ ਪਾ ਲੈਂਦਾ, ਜਦ ਕਿ ਪੰਜਾਹ ਰੁਪਏ ਅਲਾਊਡ ਹੈ। ਇਹ ਸਿਵਲ ਹਸਪਤਾਲ, ਇਹ ਪੀਜੀਆਈ ਨੂੰ ਅੱਜ ਤੱਕ ਜ਼ਿੰਦਗੀ 'ਚ ਇਹਨੇ ਖੂਨਦਾਨ ਕੈਂਪ 'ਚ ਨਹੀਂ ਬੁਲਾਇਆ। ਕਿਉਂ? ਉਹ ਪੈਸੇ ਨਹੀਂ ਦਿੰਦੇ। ਰੈੱਡ ਕਰਾਸ ਨੂੰ ਨਹੀਂ ਬੁਲਾਉਂਦਾ, ਸਿਵਲ ਹਸਪਤਾਲ ਨੂੰ ਬੁਲਾਉਂਦਾ। ਫਿਰ ਇਹ ਅੱਗੋਂ ਬੋਤਲ ਸਾਢੇ ਅਠਾਰਾਂ ਸੌ ਰੁਪਏ ਦੀ ਉਹ ਵੇਚਦੇ ਨੇ ਜਦੋਂ ਇਹ ਸ਼ਾਮ ਨੂੰ ਲੈ ਕੇ ਜਾਂਦੇ ਨੇ। ਉਹਨਾਂ ਦਾ ਧੰਦਾ ਹੈ, ਇਹ ਗੋਰਖ ਧੰਦਾ ਹੈ। ਜੇ ਉਹਨੂੰ ਪੈਸੇ ਬਚਦੇ ਹੋ, ਜੇ ਸਰਕਾਰੀ ਹਸਪਤਾਲਾਂ ਨੂੰ ਦਵੇ। ਅੱਜ ਉਹੀ ਬੋਤਲ ਇਹ ਕਹਿੰਦਾ ਟੈਸਟਿੰਗ ਦੇ ਪੈਸੇ ਲੈਂਦੇ ਨੇ। ਦੇਖੋ ਕਿੱਡੀ ਵੱਡੀ ਇੰਟਰਸਟਿੰਗ ਗੱਲ ਹੈ। ਇਹ ਕਹਿੰਦਾ ਉਹ ਪੈਸੇ ਟੈਸਟਿੰਗ ਦੇ ਲੈਂਦੇ ਨੇ। ਜੇ ਟੈਸਟਿੰਗ ਦੇ ਲੈਂਦੇ ਹੋਣ, ਫਿਰ ਸਿਵਲ ਹਸਪਤਾਲ ਤਿੰਨ ਸੌ ਰੁਪਏ ਦੀ ਬੋਤਲ ਦੇ ਰਿਹਾ, ਉਹ ਵੀ ਟੈਸਟਿੰਗ ਕਰਕੇ ਦੇ ਰਿਹਾ, ਉਹੀ ਬੋਤਲ ਅਠਾਰਾਂ ਸੌ ਦੀ ਬਾਹਰ ਵਿਕਦੀ ਵੀ, ਉਹ ਕਿਉਂ ਜੀ? ਉਹ ਟੈਸਟ ਨਹੀਂ ਕਰਦਾ ਸਿਵਲ ਹਸਪਤਾਲ ਵਾਲਾ? ਰੈੱਡ ਕਰਾਸ ਵਾਲਾ ਪੰਜ ਸੌ ਰੁਪਏ ਦੀ ਦਿੰਦੇ ਜਦੋਂ ਹੁਣ ਜਾ ਕੇ ਲੈ ਲਓ ਆ ਮਾਲ ਰੋਡ ਤੇ, ਉਹ ਉਹ ਟੈਸਟ ਨਹੀਂ ਕਰਦੇ? ਜੇ ਉਹਨਾਂ ਦਾ ਟੈਸਟ ਕੀਤਾ ਹੋਇਆ ਖੂਨ ਪੰਜ ਸੌ ਰੁਪਏ ਦਾ ਹੈ, ਉਹਨਾਂ ਦਾ ਤਿੰਨ ਸੌ ਰੁਪਏ ਦਾ ਹੈ, ਤੇ ਸਾਢੇ ਅਠਾਰਾਂ ਸੌ ਦਾ ਕਿਉਂ ਵਿਕਦਾ? ਕਿਉਂਕਿ ਇਹੋ ਜਿਹੇ ਇਹ ਗਰੋਹ ਬਣਿਆ, ਇੱਕ ਸਕੈਂਡਲ ਹੈ। ਉਹਦੇ ਵਿੱਚ ਇਹ ਲੋਕ ਜੋ ਕਿ ਕਿਡਨੀਆਂ ਵੇਚਦੇ ਸੁਣੇ ਸੀ, ਇਹ ਖੂਨ ਵੇਚਣ ਦਾ ਬਹੁਤ ਵੱਡਾ ਸਕੈਂਡਲ ਹੈ। ਇਹਨੂੰ ਉਜਾਗਰ ਕਰਨ ਲਈ ਸਾਡੀ ਮਾਨਵਤਾ ਭਲਾਈ ਟਰਸਟ ਦੇ ਸਾਰੇ ਅਹੁਦੇਦਾਰ ਬੈਠੇ ਹਾਂ। ਅਸੀਂ ਇਹਦੇ ਬਾਰੇ ਬੜੀ ਮਿਹਨਤ ਕਰ ਰਹੇ ਹਾਂ ਔਰ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਉੱਪਰ ਚੀਫ ਮਿਨਿਸਟਰ ਕੋਲ, ਹੈਲਥ ਮਿਨਿਸਟਰ ਕੋਲ ਤੇ ਜਿੰਨੇ ਵੀ ਡਿਪਾਰਟਮੈਂਟ ਦੇ ਰਿਗਾਰਡਿੰਗ ਨੇ, ਅਸੀਂ ਜਾ ਕੇ ਅਪਰੋਚ ਕਰਾਂਗੇ। ਫਿਰ ਨਾ ਮਿਲਿਆ, ਫਿਰ ਅਸੀਂ ਕੋਰਟ ਜਾਵਾਂਗੇ।
ਤੇ ਸਰ, ਤੁਸੀਂ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਮੇਰੇ ਤੇ ਆਰੋਪ ਲਾਏ ਸੀ ਪਹਿਲਾਂ, ਬਿਲਕੁਲ ਝੂਠੇ ਸੀ, ਤੇ ਕਹਿੰਦਾ ਮੈਨੂੰ ਕਲੀਨ ਚਿੱਟ ਮਿਲ ਗਈ।
ਮੈਂ ਉਸੇ ਕਲੀਨ ਚਿੱਟ ਦਾ ਅ, ਵੀਰ ਜੀ ਜਵਾਬ ਦੇ ਰਿਹਾ। ਆਹ ਕਲੀਨ ਚਿੱਟ ਦਾ ਹੀ ਜਵਾਬ ਹੈ ਨਾ। ਉਹਨਾਂ ਨੇ ਰਿਪੋਰਟ ਦੇ ਵਿੱਚ ਲਿਖਿਆ ਕਲੀਨ ਚਿੱਟ ਦੇ ਵਿੱਚ ਕਿ ਅਸੀਂ ਨਾਲ ਲਾਈ ਹੋਈ ਮਨਜੀਤ ਸਿੰਘ ਦੁਆਰਾ ਪੈਨ ਡਰਾਈਵ ਦੀ ਜਾਂਚ ਨਹੀਂ ਕਰ ਸਕੇ, ਇਹ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ। This is the clean chit ਜਿਹਨੂੰ ਉਹ ਬੇਸ ਬਣਾ ਰਿਹਾ। ਉਹ ਤੇ ਉਹਦੇ ਨਾਲ ਦਾ ਪੱਤਰਕਾਰ ਰੌਲਾ ਪਾ ਰਹੇ ਨੇ, ਸਾਨੂੰ ਕਲੀਨ ਚਿੱਟ, ਸਾਨੂੰ ਕਲੀਨ ਚਿੱਟ। ਆਹ ਕਲੀਨ ਚਿੱਟ ਹੈ, ਇਹ ਲੋਕਾਂ ਨੇ ਪੜ੍ਹੀ ਨਹੀਂ, ਮੈਂ ਕਲੀਨ ਚਿੱਟ ਕਹਿਤਾ। ਉਹ ਕਹਿ ਰਿਹਾ ਸੀ ਪੈਨ ਡਰਾਈਵ ਦੀ ਜਾਂਚ ਹੀ ਨਹੀਂ ਕੀਤੀ। ਪੈਨ ਡਰਾਈਵ ਆ ਪਈ ਹੈ, ਤੁਸੀਂ ਪੈਨ ਡਰਾਈਵ ਦੇਖੋ, ਉਹਦੇ 'ਚ ਕਲੀਅਰ ਆ ਗਿਆ।
ਇਹਦੇ ਵਿੱਚ ਕਲੀਅਰ ਆ ਗਿਆ ਪੈਨ ਡਰਾਈਵ ਦੇ ਵਿੱਚ ਕਿ ਹਾਂਜੀ, ਇਹ ਜਿਹੜੇ ਡਾਕਟਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਨਿਮਾਣੇ ਨੂੰ ਪੈਸੇ ਦਿੰਦੇ ਆ, ਤੇ ਫਿਰ ਤੁਸੀਂ ਜਾਂਚ ਨਹੀਂ ਕੀਤੀ, ਫਿਰ ਰਿਪੋਰਟ ਅਧੂਰੀ ਹੋਈ ਕਿ ਪੂਰੀ ਹੋਈ? ਫਿਰ ਜਿਹੜੇ ਡਾਕਟਰਾਂ ਦਾ ਤੁਸੀਂ ਨਾਮ ਲੈ ਰਹੇ ਹੋ, ਉਹ ਕਹਿੰਦੇ ਸੀ ਪੈਸੇ, ਉਹ ਡਾਕਟਰ ਆ ਆਰਟੀਆਈ ਦੇ ਵਿੱਚ ਆ ਕੇ ਕਹਿ ਰਹੇ ਨੇ, ਬਿਆਨ 'ਚ ਦਿੱਤਾ ਵੀ ਅਸੀਂ ਪੈਸੇ ਦਿੰਦੇ ਆ। ਆ ਮੇਰੇ ਕੋਲ ਹੈ, ਆ ਤੁਹਾਨੂੰ ਮੈਂ ਦੇ ਰਿਹਾ ਰਿਪੋਰਟਾਂ, ਮੈਂ ਸਾਰੇ ਇੱਕ ਇੱਕ ਕਾਪੀ ਲੈ ਕੇ ਜਾਓ। ਸਿਵਲ ਸਰਜਨ ਦੀ ਰਿਪੋਰਟ ਦੇ ਵਿੱਚ ਉਹਦੀ ਕਾਪੀ ਵੀ ਲੈ ਕੇ ਜਾਓ ਤੇ ਸਤਿਅਮ ਦੀ ਕਾਪੀ ਤੇ ਫਰੀਦ।
ਤੇ ਸਿਵਲ ਸਿਵਲ ਸਰਜਨ ਦਾ ਇਹ, ਉਹ- ਉਹਨਾਂ ਦਾ ਕੀ ਰੋਲ ਹੈ ਵਿੱਚ?
ਸਿਵਲ ਸਰਜਨ ਦਾ ਇਹ ਰੋਲ ਹੈ ਕਿ ਸਿਵਲ ਸਰਜਨ ਨੇ, ਡਾਕਟਰ ਜਸਵੀਰ ਸਿੰਘ ਔਲਖ ਸੀ, ਉਹ ਰਿਪੋਰਟ ਤਿਆਰ ਕਰ ਰਹੇ ਸੀ ਬੜੀ ਜੈਨੂਅਨ, ਉਹ ਲਿਖ ਰਹੇ ਸੀ ਕਿ ਉਹ ਕਹਿੰਦਾ ਮੈਂ ਐਫ ਆਈ ਆਰ ਕਰਾਉਣੀ ਨਿਮਾਣੇ ਦੇ ਵਿਰੁੱਧ, ਪਰ ਉਹਨਾਂ ਦੀ ਹੋ ਗਈ ਟਰਾਂਸਫਰ। ਇਹ ਜਿਹੜਾ ਨਵਾਂ ਸਿਵਲ ਸਰਜਨ ਡਾਕਟਰ ਪ੍ਰਦੀਪ ਕੁਮਾਰ, ਮੈਂ ਓਪਨਲੀ ਨਾਮ ਲੈ ਕੇ ਦੱਸ ਰਿਹਾ, ਇਹਨੇ ਸਾਨੂੰ ਤਾਂ ਐਂਟਰਟੇਨ ਨਹੀਂ ਕੀਤਾ। ਰੱਬ ਜਾਣੇ ਇਹਦੀ ਕੀ ਸੈਟਿੰਗ ਉਧਰ ਹੋਈ, ਮੈਨੂੰ ਨਹੀਂ ਪਤਾ, ਮੈਂ ਮੈਂ ਖੁਦ ਸਾਹਮਣੇ ਨਹੀਂ ਸੀ ਸੈਟਿੰਗ ਹੁੰਦਿਆਂ, ਪਰ ਉਹ ਸਾਨੂੰ ਨਹੀਂ ਸੀ ਅੰਦਰ ਵਾੜਦਾ। ਜਦੋਂ ਜਾਓ, ਉਹ ਮੈਂ ਬਿਜ਼ੀ ਹਾਂ, ਮੇਰੀ ਪ੍ਰੈਸ ਕਾਨਫਰੰਸ ਹੈ, ਮੈਂ ਕੱਲ੍ਹ ਗੱਲ ਕਰਾਂਗਾ, ਮੈਂ ਪਰਸੋਂ ਗੱਲ ਕਰਾਂਗਾ, ਗੇੜੇ ਲਾਈ ਜਾਣ। ਅਖੀਰ ਤੇ ਜਦੋਂ ਉਹਨੇ ਰਿਪੋਰਟ ਤਿਆਰ ਕੀਤੀ, ਸਾਈਨ ਨਹੀਂ ਕੀਤੇ। ਸਿਵਲ ਸਰਜਨ ਦੀ ਰਿਪੋਰਟ ਹੋਵੇ, ਸਿਵਲ ਸਰਜਨ ਨੂੰ ਮਾਰਕ ਹੋਈ ਹੋਵੇ, ਸਿਵਲ ਸਰਜਨ ਦੇ ਸਾਈਨ ਤਾਂ ਹੋਣੇ ਚਾਹੀਦੇ ਐ। ਆਹ ਰਿਪੋਰਟ ਤੇ ਸਿਵਲ ਸਰਜਨ ਦੇ ਸਾਈਨ ਨਹੀਂ ਸਾਹਮਣੇ ਪੜ੍ਹ ਸਕਦੇ ਹੋ। ਇਹ ਰਿਪੋਰਟ ਤੇ ਉਹਨਾਂ ਡਾਕਟਰਾਂ ਦੇ ਕੇਵਲ ਸਾਈਨ ਨੇ ਜਿਨ੍ਹਾਂ ਨੇ ਕੋਈ ਸੈਟਿੰਗ ਕੀਤੀ ਹੈ। ਔਰ ਬਹੁਤ ਵਧੀਆ ਕੀਤਾ ਭਾਈ ਸਾਹਿਬ ਨੇ, ਯਾਦ ਕਰਾਤਾ। ਕਿਸਾਨ ਜਥੇਬੰਦੀਆਂ ਨੇ ਇਹਨੂੰ ਅੰਨਦਾਤਾ ਕਿਸਾਨ ਯੂਨੀਅਨ ਦੇ ਵਿੱਚ ਇਹਨੂੰ ਪਹਿਲਾਂ ਪੰਜਾਬ ਪ੍ਰਧਾਨ ਲਾਇਆ ਸੀ। ਉਹਨਾਂ ਨੇ ਇਹ ਦੋਸ਼ ਲੱਗੇ ਕਿ ਉਹਨਾਂ ਦੇ ਪੈਸੇ ਸੱਜੇ ਖੱਬੇ ਕਰਦਾ, ਖਰਾਬ ਕਰਦਾ, ਉੱਪਰ ਪਹੁੰਚਾਉਂਦਾ ਨਹੀਂ, ਉਹਨਾਂ ਨੇ ਇਹਨੂੰ ਕੱਢ ਦਿੱਤਾ। ਔਰ ਉਹਦੇ ਉਹਦੀ ਵੀਡੀਓ ਵੀ ਮੇਰੇ ਕੋਲ ਪਈ ਹੈ, ਉਹਦੇ ਸਬੂਤ ਵੀ ਮੇਰੇ ਕੋਲ ਇੱਥੇ ਫਾਈਲ 'ਚ ਪਏ ਆ। ਉਹਨਾਂ ਨੇ ਕੱਢ ਦਿੱਤਾ, ਇਹਨੇ ਆਪਣੀ ਇੱਕ ਬਣਾ ਲਈ ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ, ਆਪੇ ਹੀ ਉਹਦਾ ਕਰਤਾ ਧਰਤਾ, ਆਪੇ ਹੀ ਹਿੰਦੁਸਤਾਨ ਦਾ ਪ੍ਰਧਾਨ, ਆਪੇ ਹੀ ਮੈਂ ਚੌਧਰੀ, ਆਪੇ ਹੀ ਮੈਂ ਸਾਰਾ ਕੁਝ। ਉਹਦੇ ਵਿੱਚ ਉਹੀ ਜੁੰਡਲੀ ਨਾਲ ਰਲ ਗਈ, ਪੰਦਰਾਂ ਵੀਹ ਪੱਚੀ ਮੈਂਬਰ ਨੇ ਸਾਰੇ, ਔਰ ਉਹ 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 ਯੂਨੀਅਨ ਨੂੰ ਆਪਣੀ ਬਣਾਈ ਫਿਰਦਾ।
ਪਹਿਲੇ ਵੀ ਤੁਸੀਂ ਕਈ ਬੰਦੇ।
ਸਰ, ਇੱਕ ਤੁਸੀਂ ਪੱਤਰਕਾਰ ਦਾ ਜ਼ਿਕਰ ਕੀਤਾ, ਉਹ ਵੀ ਉਹਦਾ ਰੋਲ ਕੀ ਹੈ?
ਪੱਤਰਕਾਰ ਦਾ ਸਿੱਧਾ ਰੂਲ ਹੈ ਰੂਲ ਹੈ ਕਿ ਪੱਤਰਕਾਰ ਨੂੰ ਇਹਨੇ ਪੰਜਾਬ ਪ੍ਰਧਾਨ ਲਾਤਾ ਆਪਣੀ ਬਣਾਈ ਹੋਈ ਯੂਨੀਅਨ ਦਾ, ਅੰਨਦਾਤਾ ਕਿਸਾਨ ਯੂਨੀਅਨ ਦਾ ਉਹਨੂੰ ਪੰਜਾਬ ਪ੍ਰਧਾਨ ਲਾਤਾ।
ਜਿਹੜਾ ਉਹ
ਤੇ ਲੇਕਿਨ ਉਸ ਪੱਤਰਕਾਰ ਦੇ ਉੱਤੇ ਤੁਸੀਂ ਸਾਰੇ ਜਾਣਦੇ ਹੋ ਕਤਲ ਕੇਸਾਂ ਦੇ ਮੁਕੱਦਮੇ ਦਰਜ ਨੇ, ਧਮਕੀਆਂ ਦੇ ਮੁਕੱਦਮੇ ਦਰਜ ਨੇ। ਉਹ ਪੱਤਰਕਾਰ ਜਿਹੜਾ ਇਹਦੀ ਉਹਦੀ ਛਾਂ ਹੇਠ ਉਹ ਇਸ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦਾ, ਇਸ ਕਰਕੇ ਉਹਨੂੰ ਨਾਲ ਲਾਈ ਫਿਰਦਾ।
ਕੀ ਨਾਮ ਕੀ ਪੱਤਰਕਾਰ ਦਾ?
ਪੱਤਰਕਾਰ ਦਾ ਨਾਮ ਤੁਸੀਂ ਸਾਰੇ ਜਾਣਦੇ ਹੋ, ਛਾਇਆ ਹੋਇਆ ਉਹਦੇ ਤੇ ਪ- ਪੱਪਲ ਦਾ, ਉਹਦਾ ਕੀ ਨਾਮ ਜਿਹਦਾ, ਪ੍ਰਿ- ਪ੍ਰਿਯੰਕਲ ਦਾ ਕਤਲ ਕੇਸ ਹੈ, ਉਹ ਤੁਸੀਂ ਸਾਰੇ ਜਾਣਦੇ ਹੋ।